ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ। ਅੱਜ ਤੁਹਾਨੂੰ ਦੱਸਣ ਲੱਗਿਆ ਖੇਤਰਪਾਲ ਬਾਰੇ। ਖੇਤਰਪਾਲ ਦੱਸਦੇ ਨੇ ਵੀ ਇੱਕ ਇਹੋ ਜਿਹੀ ਅਲਰਜੀ ਆ, ਬ੍ਰਮ ਰਾਕਸ਼ ਵੀ ਕਹਿ ਦਿੰਦੇ ਨੇ ਉਹਨੂੰ। ਕੋਈ ਨਹੀਂ ਤੁਹਾਡੇ ਘਰ ਨਹੀਂ ਭੇਜਦਾ ਸਿਆਣੇ ਦੇ ਰਾਹੀਂ ਨਾ ਊਂ, ਉਹ ਐਟੋਮੈਟਿਕ ਆਪਣੇ ਆਪ ਹੀ ਤੁਹਾਡੇ ਘਰੇ ਆਉਂਦਾ। ਇਹ ਨਾ ਵਹਿਮ ਕਰਿਆ ਕਰੋ ਵੀ ਸਾਡੇ ਉੱਤੇ ਕਿਸੇ ਨੇ ਕਰਤਾ, ਨਹੀਂ। ਇਹਦੇ ਲੱਛਣ ਦੱਸਦੀ ਆ ਤੁਹਾਨੂੰ, ਜੇ ਤੁਹਾਡੇ ਤੇ ਵੀ ਤੁਹਾਨੂੰ ਸ਼ੱਕ ਆ ਬਈ ਸਾਨੂੰ ਵੀ ਕਿਸੇ ਦੇ ਖੇਤਰਪਾਲ ਕਰਤਾ, ਲੋਕੀ ਇਹੋ ਹੀ ਕਹਿੰਦੇ ਨੇ। ਪਹਿਲਾਂ ਤਾਂ ਤੁਸੀਂ ਜਦੋਂ ਆਉਣੇ ਹੁੰਦੇ ਹੋ ਸਾਡੇ ਜਿਹੜੇ ਨਵੇਂ ਆਏ ਹੋ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜੇ ਟੱਲੀ ਵਾਲਾ ਬਟਨ ਵੀ ਜ਼ਰੂਰ ਲਗਾਇਆ ਕਰੋ, ਕਿਉਂਕਿ ਜਿਹੜੀ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਚੁੱਕੇ, ਉਹਦੀ ਨੋਟੀਫਿਕੇਸ਼ਨ ਪਹੁੰਚ ਜਾਂਦੀ ਹੈ ਕਿ ਨਹੀਂ। ਤੇ ਫਿਰ ਜਦੋਂ ਟੱਲੀ ਵਾਲਾ ਬਟਨ ਤੁਸੀਂ ਦੱਬਦੇ ਹੋ, ਤੁਹਾਡੇ ਕੋਲ ਸਾਡੀ ਹਰ ਇੱਕ ਵੀਡੀਓ ਪਹੁੰਚੂਗੀ। ਨਹੀਂ ਕਈ ਵਾਰੀ ਕਈ ਕਈ ਦਿਨ ਲੱਗ ਜਾਂਦੇ ਨੇ। ਤੁਸੀਂ ਕਮੈਂਟ ਬਾਕਸ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਇਹ ਪਹਿਲਾਂ ਤਿੰਨ ਗੱਲਾਂ ਦਾ ਧਿਆਨ ਰੱਖਿਆ ਕਰੋ ਜੇ ਤੁਸੀਂ ਨਵੇਂ ਆਏ ਹੋ। ਜੇ ਤੁਸੀਂ ਪਹਿਲਾਂ ਦੇ ਆਏ ਹੋ ਤਾਂ ਕਮੈਂਟ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਬਾਕੀ ਜਿਹੜੇ ਤੁਹਾਡੇ ਆਪਦੇ ਚੈਨਲ ਬਣਾਏ ਹੋਏ ਨੇ, ਦੇਖੋ ਤੁਸੀਂ ਆਪਦੀਆਂ ਸਾਰੀਆਂ ਉਹਨਾਂ ਉੱਤੇ ਕਮੈਂਟ ਬੰਦ ਕੀਤੇ ਹੋਏ ਨੇ, ਉਹਨਾਂ ਨੂੰ ਕਮੈਂਟ ਔਨ ਕਰਿਆ ਕਰੋ। ਜਦੋਂ ਵੀ ਤੁਸੀਂ ਫਿਰ ਮੇਰੇ ਕੋਲੋਂ ਕੁਝ ਪੁੱਛਣਾ ਹੁੰਦਾ, ਮੈਂ ਹੁਣ ਇਹ ਤਾਂ ਹੈ ਨਹੀਂ ਵੀ ਇਕੱਲੇ ਇਕੱਲੇ ਲਈ ਛੋਟੀ ਛੋਟੀ ਵੀਡੀਓ ਬਣਾਵਾਂ, ਹੈ ਕਿ ਨਹੀਂ। ਮੈਂ ਇੱਕ ਹੁੰਦਾ ਜਿਹਨਾਂ ਦੇ ਮਤਲਬ ਖੁੱਲ੍ਹੇ ਹੁੰਦੇ ਨੇ ਕਮੈਂਟ, ਮੈਂ ਉੱਥੇ ਜਾ ਕੇ ਅਗਲੇ ਨੂੰ ਕਮੈਂਟ ਦੇ ਵਿੱਚ ਜਵਾਬ ਦੇ ਆਉਂਦੀ ਹਾਂ। ਜੇ ਤੁਸੀਂ ਸਾਰੇ ਇਸ ਤਰ੍ਹਾਂ ਖੋਲ੍ਹ ਕੇ ਰੱਖੋ ਤਾਂ ਮੈਨੂੰ ਬੜਾ ਆਸਾਨ ਸੁਖਾਲਾ ਹੋ ਜਾਏ। ਜਦੋਂ ਮੈਂ ਕਮੈਂਟ ਪੜ੍ਹਦੀ ਤਾਂ ਮੈਂ ਉਸ ਕਮੈਂਟ ਦਾ ਜਵਾਬ ਤੁਹਾਡੇ ਕਮੈਂਟ ਰਾਹੀਂ ਦੇ ਸਕਦੀ ਹਾਂ। ਚਲੋ ਇਹ ਤਾਂ ਹੋ ਗਈ ਗੱਲ। ਹੁਣ ਆਪਾਂ ਖੇਤਰਪਾਲ ਬਾਰੇ ਗੱਲ ਕਰਨ ਲੱਗੇ ਹਾਂ ਵੀ ਖੇਤਰਪਾਲ ਕਿਹਨੂੰ ਕਹਿੰਦੇ ਨੇ, ਕੀ ਚੀਜ਼ ਹੁੰਦੀ ਆ। ਪਹਿਲੀ ਤਾਂ ਗੱਲ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਹੈ ਵੀ ਸਾਨੂੰ ਤਾਂ ਜੀ ਕਿਸੇ ਨੇ ਕੁਛ ਕਰਤਾ, ਕੋਈ ਕੁਝ ਨਹੀਂ ਕਰਦਾ ਹੈਗਾ। ਖੇਤਰਪਾਲ ਇੱਕ ਮਤਲਬ ਹੈਗੀ ਆ ਕੁਦਰਤੀ ਚੀਜ਼ ਆ, ਕਿਸੇ ਨੇ ਨਾ ਕੀਤਾ ਹੈ ਨਾ ਕਰਾਇਆ ਹੋਇਆ। ਬ੍ਰਹਮ ਰਾਕਸ਼ ਹੈ, ਖੇਤਰਪਾਲ ਹੈ, ਡਾਕਣੀ ਹੋਈ, ਇਹ ਕਿਸੇ ਦੇ ਛੱਡੇ ਛਡਾਏ ਨਹੀਂ ਆਉਂਦੇ। ਇਹ ਐਟੋਮੈਟਿਕ ਤੁਹਾਡੇ ਘਰ ਵਿੱਚ ਨੈਗੇਟਿਵਿਟੀ ਕੀ ਕਹਿੰਦੇ ਨੇ ਵੱਧ ਜਾਂਦੀ ਹੈ ਤੇ ਉਹਦੇ ਨਾਲ ਇਹ ਜਿਹਾ ਕੁਝ ਆਉਣਾ ਸ਼ੁਰੂ ਹੋ ਜਾਂਦਾ। ਅਸੀਂ ਆਪਣੇ ਘਰ ਦਾ ਖਿਆਲ ਨਹੀਂ ਰੱਖਦੇ। ਪਹਿਲੀ ਤਾਂ ਗੱਲ ਤੁਸੀਂ, ਮੈਂ ਤੁਹਾਨੂੰ ਜਿਹੜੇ ਦੱਸਣ ਲੱਗੀ ਹਾਂ, ਕਾਪੀ ਪੈਨਸਲ ਚੱਕ ਕੇ ਨੋਟ ਕਰ ਲਿਓ ਗੱਲਾਂ। ਜਿਹਦਾ ਸਾਰਾ ਪਰਿਵਾਰ ਇੰਨਾ ਕੁ ਕਪੂਰ, ਦੇਸੀ ਭੀਮ ਸੇਨ ਸੈਨ ਕਪੂਰ ਹੁੰਦਾ, ਇੱਕ ਹਰੀ ਇਲਾਇਚੀ ਦਾਣਿਆਂ ਦੀ ਭਰੀ ਹੀ ਹੋਵੇ, ਥੋਥੀ ਜਿਹੀ ਨਾ ਹੋਵੇ ਜਿਹੜੀ ਐ ਦੱਬੇ ਤੇ ਚਿਪਕ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਦਾਣਿਆਂ ਦੀ ਭਰੀ ਹੋਈ ਹਰੀ ਇਲਾਇਚੀ, ਚਾਹੇ ਉਹ ਮਹਿੰਗੀਆਂ ਹੋਣ, ਸੌ ਦੋ ਸੌ ਪੰਜਾਹ ਦੀਆਂ ਹੋਣ, ਲਿਆ ਕੇ ਥੋੜ੍ਹੀ ਜਿਹੀ ਆਪਣੇ ਘਰੇ ਰੱਖੋ ਤੇ ਇੰਨੀ ਕੁ ਜਿਹੜੀ ਇੱਕ ਇੱਕ ਬੰਦੇ ਨੇ ਇੰਨਾ ਕੁ ਥੋੜ੍ਹਾ ਜਿਹਾ ਉਹਨੂੰ ਦਾੜ ਕਰ ਲੈਣਾ ਵਾ, ਜਿਹੜੀ ਆਪਣੀ ਕਪੂਰ ਆ ਭੀਮ ਸੈਨ ਕਪੂਰ ਨੂੰ, ਉਹਦੇ ਵਿੱਚ ਸਾਬਤੀ ਇਲਾਇਚੀ। ਹੁਣ ਤੁਸੀਂ ਕੀ ਕਰਨਾ, ਜਾਂ ਤਾਂ ਚਿੱਟੇ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਦੀ ਜੇਬ ਦੇ ਵਿੱਚ ਪਾ ਲਓ, ਪਰ ਨੀਚੇ ਵਾਲੀ ਪੈਂਟ ਦੇ ਵਿੱਚ ਜਾਂ ਪਜਾਮੇ ਦੇ ਵਿੱਚ ਨਹੀਂ ਪਾਉਣੀ ਹੈਗੀ। ਆਪਦੀ ਸ਼ਰਟ ਦੇ ਵਿੱਚ, ਜਿਹੜੀ ਲੇਡੀਆਂ ਨੇ ਆਪਦੇ ਪਰਸ ਦੇ ਵਿੱਚ। ਤੁਸੀਂ ਘਰ ਤੋਂ ਜਦੋਂ ਵੀ ਬਾਹਰ ਜਾਣਾ, ਇਹ ਚੀਜ਼ ਤੁਹਾਡੇ ਕੋਲ ਹੋਣੀ ਚਾਹੀਦੀ ਆ। ਇੱਕ ਇਲਾਇਚੀ, ਇੱਕ ਭੀਮ ਸੈਨ ਕਪੂਰ ਥੋੜ੍ਹਾ ਜਿਹਾ, ਨਹੀਂ ਫਿਰ ਚਿੱਟੇ ਲਿਫਾਫੇ ਹੁੰਦੇ ਨੇ, ਛੋਟੇ ਛੋਟੇ ਲਿਫਾਫੇ, ਉਹਨਾਂ ਦੇ ਵਿੱਚ ਪਾ ਲਓ। ਹਰ ਟਾਈਮ ਲੇਡੀ ਆਪਦੇ ਪਰਸ ਦੇ ਵਿੱਚ ਰੱਖੇ ਤੇ ਮਰਦ ਆਪਦੀ ਜੇਬ ਦੇ ਵਿੱਚ। ਹਰ ਟਾਈਮ ਜਦੋਂ ਵੀ ਬਾਹਰ ਜਾਣਾ, ਇਹਨੂੰ ਕੱਢ ਕੇ ਨਹੀਂ ਰੱਖ ਕੇ ਨਹੀਂ ਜਾਣਾ ਹੈਗਾ। ਇਹ ਤੁਹਾਡਾ ਹੋ ਗਿਆ। ਜਿਹੜੀ ਬਾਹਰੋਂ ਚੀਜ਼ ਤੁਹਾਨੂੰ ਮਾੜਾ ਮੋਟਾ ਇਹ ਹਵਾ ਹੁੰਦੀ ਹੈ, ਹੱਲਾ ਮਾਰਦੀ ਹੈ, ਜੇ ਮਾਰੂਗੀ ਤਾਂ ਤੁਹਾਡਾ ਕੋਈ ਜ਼ਿਆਦਾ ਨੁਕਸਾਨ ਨਹੀਂ ਕਰੂਗੀ। ਹੁਣ ਤੁਸੀਂ ਆਪਦੇ ਘਰ ਦੇ ਵਿੱਚ ਜਿਹੜਾ ਹੈਗਾ ਉਹਨੂੰ ਕਿਵੇਂ ਬਚਾ ਸਕਦੇ ਹੋ, ਉਹਦਾ ਵੀ ਬਚਾਅ ਜ਼ਰੂਰੀ ਆ। ਤੁਸੀਂ ਭੀਮ ਸੈਨ ਅੱਧਾ ਕਿੱਲੋ ਕਪੂਰ, ਜਿਹਦੇ ਵਿੱਚ ਦੇਖੋ ਹਿੰਮਤ ਆ ਉਹ ਤਾਂ ਲੈ ਲੂ ਕਪੂਰ, ਵੈਸੇ ਮਹਿੰਗਾ ਬਹੁਤ ਆ, ਕਰੂ ਵੀ ਕੀ ਬੰਦਾ ਹੈ ਕਿ ਨਹੀਂ। ਪਰ ਦੇਖੋ ਮੈਂ ਤਾਂ ਕੋਈ ਪੈਸਾ ਨਹੀਂ ਲੈਂਦੀ ਹੈਗੀ। ਜਦੋਂ ਤੁਸੀਂ ਜਾਂਦੇ ਹੋ ਕਿਸੇ ਕੋਲੇ, ਤੁਹਾਡੇ ਕਿੰਨੇ ਪੈਸੇ ਬਰਬਾਦ ਕਰ ਦਿੰਦਾ। ਪਰ ਜਦੋਂ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਵੀ ਦੱਸਦੀ, ਕਈ ਮੇਰੇ ਭੈਣ ਭਰਾਵਾਂ ਦਾ, ਮੇਰੇ ਬੱਚੇ ਬੱਚੀਆਂ ਦਾ ਕਮੈਂਟ ਆਉਂਦਾ ਜੀ ਮਹਿੰਗੀ ਬਹੁਤ ਹੈ ਚੀਜ਼, ਅਸੀਂ ਲੈ ਨਹੀਂ ਸਕਦੇ। ਚਲ ਕੋਈ ਗੱਲ ਨਹੀਂ ਬੱਚੇ, ਜੇ ਨਹੀਂ ਜਿਹੜਾ ਲੈ ਸਕਦਾ ਉਹ ਹੁਣ ਮਾਲਕ ਦੀ ਕਿਰਪਾ ਤੇ ਆਪਾਂ ਕੀ ਕਹਿ ਸਕਦੇ ਹਾਂ, ਪਰ ਜਦੋਂ ਆਪਣੇ ਘਰ ਦਾ ਬਚਾਅ ਕਰਨਾ ਤਾਂ ਲੈਣੀ ਪਊਗੀ ਰਾਜੇ, ਹੈ ਕਿ ਨਹੀਂ? ਇਹ ਸਾਨੂੰ ਜ਼ਰੂਰੀ ਆ। ਤੁਸੀਂ ਅੱਧਾ ਕਿੱਲੋ ਭੀਮ ਸੈਨ ਕਪੂਰ, ਦੇਸੀ ਕਪੂਰ ਲੈਣਾ, ਉਹਨੂੰ ਇੱਕ ਸਿੱਧਾ ਜਿਹਾ ਲਾਲ ਜਿਹਾ ਕੱਪੜਾ ਮਿਲਦਾ ਹੁੰਦਾ, ਉਹਦੀ ਥੈਲੀ ਸਿਉਂ ਲੈਣੀ। ਥੈਲੀ ਸਿਉਂ ਕੇ ਉਹਨੂੰ ਅੱਧਾ ਕਿੱਲੋ ਕਪੂਰ ਨੂੰ ਉਹਦੇ ਵਿੱਚ ਪਾ ਲੈਣਾ। ਪਾ ਕੇ ਹੁਣ ਤੁਸੀਂ ਇਹਨੂੰ ਆਪਦੇ ਕਿਤੇ ਵੀ ਟੇਬਲ 'ਤੇ ਜਾਂ ਕਿਤੇ ਰੱਖ ਸਕਦੇ ਹੋ, ਨਹੀਂ ਤੁਸੀਂ ਇਹਨੂੰ ਜੇ ਈਸ਼ਾਨ ਕੋਣਾ ਵਿੱਚ ਰੱਖ ਸਕੋ ਤਾਂ ਸਭ ਤੋਂ ਵਧੀਆ ਗੱਲ ਆ, ਹੈ ਕਿ ਨਹੀਂ? ਚਾਹੇ ਤੁਸੀਂ ਜੇ ਚਾਹੁੰਦੇ ਹੋ ਤਾਂ ਆਪਦੇ ਗੇਟ ਦੇ ਨਾਲ ਅੰਦਰਲੇ ਪਾਸੇ ਲਮਕਾ ਸਕਦੇ ਹੋ ਉਸ ਥੈਲੀ ਨੂੰ। ਇਹਦੇ ਮੈਂ ਤੀਹ ਬੱਤੀ ਦਿਨ ਇਹ ਚੱਲ ਜਾਂਦੀ ਹੈ, ਘੱਟ ਤੋਂ ਘੱਟ ਬਾਈ ਤੇਈ ਦਿਨ ਤੱਕ ਕੁਛ ਨਹੀਂ ਹੁੰਦਾ, ਖਤਮ ਹੁੰਦੀ ਨਹੀਂ ਗੀ। ਅਤੇ ਇਹਦੀ ਜਿਹੜੀ ਖੁਸ਼ਬੂ ਆ, ਉਹਦੀ ਖੁਸ਼ਬੂ ਦੇ ਨਾਲ ਜਿੰਨੇ ਵੀ ਤੁਹਾਡੇ ਘਰੇ ਅੰਦਰ ਹਵਾ, ਓਪਰੀ ਹਵਾ ਕੀ ਜੋ ਵੀ ਮਾੜਾ ਮੋਟਾ ਕਿਸੇ ਦਾ ਕੀਤਾ ਕਰਾਇਆ ਉਹ ਖੜੂਗਾ ਨਹੀਂ, ਸਭ ਨਸ਼ਟ ਹੋ ਜੂ ਇਹਦੇ ਨਾਲ। ਇੰਨੇ ਇੰਨੇ ਚੀਜ਼ਾਂ ਨੇ। ਇੱਕ ਫਿਰ ਤੁਸੀਂ ਸ਼ਨੀਵਾਰ ਵਾਲੇ ਦਿਨ ਜਿਹੜਾ ਆਪਣਾ ਤੇਜ਼ ਪੱਤਰ, ਉਹ ਪੰਜ ਪੱਤੇ ਅਤੇ ਪੰਜ ਕਾਲੀਆਂ ਮਿਰਚਾਂ, ਥੋੜ੍ਹਾ ਜਿਹਾ ਪੰਜ ਸੱਤ ਦਾਣੇ, ਪੰਜ ਕਪੂਰ ਦੇ ਦਾਣੇ, ਗੋਹਾ ਧਖਾਓ, ਪਾਥੀ ਜਿਹਨੂੰ ਆਪਾਂ ਮਾਘੀ ਕਹਿੰਦੇ, ਮੱਘ ਗਿਆ ਗੋਹਾ ਬਣ ਗਿਆ। ਉਸ ਤੋਂ ਬਾਅਦ ਉਹਦੇ ਜੇ ਤਾਂ ਜ਼ਿਆਦਾ ਜਗ੍ਹਾ ਵਾ ਫਿਰ ਤਾਂ ਤੁਸੀਂ ਦੋ ਵਾਰੀ ਵੀ ਕਰ ਸਕਦੇ, ਜੇ ਹੁਣ ਕਈਆਂ ਕੋਲ ਕਮਰੇ ਇੱਕ ਦੋ ਉਹਨਾਂ ਨੂੰ ਉਹਨਾਂ ਦਾ ਸਰ ਜਾਂਦਾ ਵਾ। ਅਤੇ ਅੱਜ ਮੈਂ ਕੀਤਾ ਸੀ, ਮੈਨੂੰ ਤਿੰਨ ਵਾਰੀ ਕਰਨਾ ਪਿਆ। ਆਪਾਂ ਮੈਂ ਕਿਉਂ ਕਹੀਏ, ਮੈਂ ਪਹਿਲਾਂ ਕੀਤਾ ਤਾਂ ਅੰਦਰ ਅੰਦਰ ਹੀ ਸਰਿਆ ਮਸੀ, ਅਤੇ ਦੁਬਾਰਾ ਫਿਰ ਮੈਂ ਕੋਠੇ ਉੱਤੇ ਅੱਡ ਕੀਤਾ। ਚਲ ਵਿਹੜੇ 'ਚ ਫਿਰ ਮੈਂ ਉਵੇਂ ਗੇੜਾ ਜਿਹਾ ਕੱਢਿਆ ਥੋੜ੍ਹਾ ਜਿਹਾ ਉਹਦੇ ਨਾਲ, ਚੱਲ ਮੈਂ ਕਰਤਾ ਜਾਣੀ ਕੰਮ ਔਖੀ ਸੌਖੀ ਨੇ। ਚੱਲ ਸ਼ਨੀਵਾਰ ਸੀ, ਮੈਂ ਵੀ ਅੱਜ ਕੀਤਾ, ਮੈਂ ਵੀ ਕਰਦੀ ਹਾਂ ਇਹ ਚੀਜ਼।
ਤੇ ਇਹ ਤੁਸੀਂ ਇੰਨਾ ਕੁ ਪੰਜ ਪੱਤੇ ਜਿਹੜੇ ਉਹਦੇ ਨੇ ਤੇਜ ਪੱਤਰ ਦੇ, ਉਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ ਤੇ ਪੰਜ ਕਾਲੀਆਂ ਮਿਰਚਾਂ ਤੇ ਕਪੂਰ, ਇਹ ਪਾ ਕੇ ਘਰ ਦੇ ਵਿੱਚ ਹਰ ਸ਼ਨੀਵਾਰ ਧੂਣੀ ਦੇਵੋ। ਜਿਹੜੀਆਂ ਇਹ ਚੀਜ਼ਾਂ ਨੇ ਇਹ ਬਸ ਖਤਮ ਹੋ ਜਾਣਗੀਆਂ। ਜਿਹੜਾ ਖੇਤਰਪਾਲ ਆ ਉਹਦਾ ਇਹੋ ਹੀ ਬਨੇਜ ਆ, ਤੁਸੀਂ ਇਹੀ ਕਰ ਸਕਦੇ ਹੋ। ਦੇਖੋ, ਨਹੀਂ ਫਿਰ ਜੇ ਤੁਹਾਨੂੰ ਭਜਨ ਪਾਠ ਕਰਦੇ ਹੋ ਤਾਂ ਖੇਤਰਪਾਲ ਘੱਟ ਨੇੜੇ ਆਉਂਦਾ। ਘੱਟ ਤੋਂ ਘੱਟ ਆਪਦੀ ਬਾਣੀ ਦਾ ਪਾਠ ਜ਼ਰੂਰ ਕਰਿਆ ਕਰੋ। ਜਿਹੜੇ ਵੀ ਧਰਮ ਦੇ ਵਿੱਚ ਤੁਸੀਂ ਹੈਗੇ ਹੋ ਨਾ, ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਜਿਵੇਂ ਆਪਣੇ ਹਿੰਦੂ ਭਰਾ ਨੇ, ਉਹ ਆਪਦਾ ਜੋ ਵੀ ਉਹਨਾਂ ਦਾ ਪਾਠ ਆ ਉਹ ਕਰਦੇ ਨੇ, ਤੇ ਮੁਸਲਮਾਨ ਭਰਾ ਵੀ ਕਰਦੇ ਨੇ ਤੇ ਸਿੱਖ ਭਰਾ ਵੀ ਕਰਦੇ ਨੇ, ਈਸਾਈ, ਸਾਰਿਆਂ ਨੂੰ ਆਪੋ ਆਪਦੀ ਧਰਮ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ, ਕਿ ਜਿੰਨਾ ਚਿਰ ਅਸੀਂ ਪਾਠ ਨਹੀਂ ਕਰਦੇ ਤੇ ਸਾਨੂੰ ਇਹੋ ਜਿਹਾ ਅਲ ਜੁਲ ਚੁੰਬੜਦਾ ਰਹਿੰਦਾ ਵਾ। ਜਿਹੜਾ ਖੇਤਰਪਾਲ ਆ, ਜਿਹਨੂੰ ਬ੍ਰਹਮ ਰਿਸ਼ੀ ਕਹਿੰਦੇ, ਬ੍ਰਮ ਰਾਕਸ਼ ਕਹਿੰਦੇ ਨੇ, ਉਹ ਇਸੇ ਚੀਜ਼ ਕਰਕੇ ਆਉਂਦਾ ਜਿੱਥੇ ਪਾਠ ਭਜਨ ਪਾਠ ਨਹੀਂ ਹੁੰਦਾ। ਬਾਕੀ ਆਪਦੇ ਘਰ ਦੀ ਜਿਹੜੀਆਂ ਕਈ ਚੀਜ਼ਾਂ ਨੇ, ਉਹਨਾਂ ਨੂੰ ਉਲਟੀਆਂ ਫੁਲਟੀਆਂ ਕਦੇ ਨਾ ਰੱਖਿਆ ਕਰੋ ਘਰ ਵਿੱਚ। ਮੇਰੇ ਖਾਸ ਤੌਰ 'ਤੇ ਮੇਰੀਆਂ ਭੈਣਾਂ ਨੂੰ ਕਹਿੰਦੀ ਹਾਂ, ਉਹਨਾਂ ਨੂੰ ਜਦੋਂ ਤੁਸੀਂ ਘਰ ਦੇ ਵਿੱਚ ਸਾੜਦੇ ਹੋ, ਉਹਨਾਂ ਦਾ ਸਾੜਨ ਦਾ ਜਿਹੜਾ ਧੂੰਆਂ ਹੁੰਦਾ, ਜਦੋਂ ਕੋਈ ਆਪਾਂ ਖੁਸ਼ਬੂ ਵਾਲੀ ਚੀਜ਼ ਸਾੜਦੇ ਖਾਓ ਉਹਦੀ ਇੱਕ ਸਮੈਲ ਆਉਂਦੀ ਆ। ਜਦੋਂ ਕੋਈ ਆਪਾਂ ਗੰਦਾ ਕੱਪੜਾ ਜਾਂ ਕੋਈ ਵੀ ਗੰਦੀ ਚੀਜ਼ ਸਾੜਦੇ ਉਹਦੀ ਗੰਦੀ ਬਦਬੂ ਆਉਂਦੀ ਆ। ਉਹਦੇ ਨਾਲ ਵੀ ਇਹ ਚੀਜ਼ਾਂ ਬਹੁਤ ਜ਼ਿਆਦਾ ਇਕੱਠੀਆਂ ਹੁੰਦੀਆਂ ਨੇ। ਤੁਸੀਂ ਟੋਆ ਪੱਟੋ ਤੇ ਪੱਟ ਕੇ ਉਹਨੂੰ ਦੱਬ ਦਿਓ। ਅੱਗੇ ਤਾਂ ਚੱਲ ਮੈਂ ਮੰਨਦੀ ਵੀ ਧੀਆਂ ਭੈਣਾਂ ਸਭ ਬਾਹਰ ਜਾਂਦੇ ਸੀ ਤੇ ਬਾਹਰ ਆਪਦਾ ਜੋ ਵੀ ਮਲ ਮੂਤਰ, ਕੱਪੜਾ ਗੰਦਾ ਮੰਦਾ ਹੁੰਦਾ ਸੀ, ਬਾਹਰ ਸੁੱਟੇ ਆਉਂਦੇ ਸੀ। ਤੇ ਹੁਣ ਬਾਹਰ ਜਾਣ ਦਾ ਜ਼ਮਾਨਾ ਨਹੀਂ, ਕੋਈ ਜਾਂਦਾ ਨਹੀਂ। ਫਲੈਸ਼ ਹਰ ਇੱਕ ਦੇ ਘਰ ਬਣੀ ਹੈ। ਲੇਡੀ ਕੀ ਕਰਦੇ ਰਹੇ, ਧੀ ਭੈਣ ਚੱਕਦੇ ਚੱਕ ਕੇ ਸਾੜ ਦਿੰਦੀ ਹੈ। ਉਹਨੂੰ ਸਾੜਨਾ ਬੰਦ ਕਰ ਦਿਓ। ਉਹਦੇ ਨਾਲ ਕਈ ਕਿਸਮ ਦੀਆਂ ਪਰੇਸ਼ਾਨੀਆਂ ਵੀ ਆਉਂਦੀਆਂ ਨੇ। ਤੁਸੀਂ ਸਭ ਮੇਰੇ ਨਾਲੋਂ ਪੜ੍ਹੀਆਂ ਲਿਖੀਆਂ ਜ਼ਿਆਦਾ, ਤੁਸੀਂ ਸਮਝ ਗਏ ਹੋਵੋਗੇ ਮੇਰਾ ਇਸ਼ਾਰਾ ਬਈ ਕਈ ਵਾਰੀ ਘੱਟ ਉਮਰ ਦੇ ਵਿੱਚ ਕਹਿੰਦੇ ਨੇ ਸਾਡੀ ਮਾਹਵਾਰੀ ਬੰਦ ਹੋ ਗਈ, ਫਿਰ ਸਾਨੂੰ ਡਾਕਟਰੀ ਇਲਾਜ ਕਰਾਉਣੇ ਪੈਂਦੇ ਨੇ। ਜੇ ਤੁਸੀਂ ਇਹਨੂੰ ਨਹੀਂ ਸਾੜੋਗੇ ਤਾਂ ਤੁਹਾਨੂੰ ਇਹੋ ਜਿਹੀਆਂ ਪ੍ਰੋਬਲਮਾਂ ਨਹੀਂ ਆਉਣਗੀਆਂ, ਮੈਂ ਇਹ ਦਾਅਵੇ ਨਾਲ ਕਹਿੰਦੀ ਹਾਂ। ਬਸ ਤੁਸੀਂ ਇਸ ਇੰਨੀ ਕੁ ਗੱਲ ਦਾ ਜ਼ਰੂਰ ਖਿਆਲ ਰੱਖਿਓ। ਜੇ ਤੁਸੀਂ ਹਰ ਮਹੀਨੇ ਉਸਨੂੰ ਜਿਹੜਾ ਕਪੂਰ ਆ ਲਿਆ ਕੇ ਰੱਖ ਸਕਦੇ ਹੋ ਭੀਮਸੈਨ, ਤਾਂ ਤੁਹਾਡੇ ਘਰ ਵਿੱਚ ਇਹ ਚੀਜ਼ਾਂ ਨਹੀਂ ਆਉਣਗੀਆਂ। ਇਹਨਾਂ ਦੇ ਲੱਛਣ ਮੈਂ ਤੁਹਾਨੂੰ ਦੱਸ ਦਿੰਦੀ। ਜਿਹੜਾ ਖੇਤਰਪਾਲ ਆ, ਇਹ ਪੇਟ ਦੇ ਵਿੱਚ ਦਰਦ ਹੋਣ ਲਾਉਂਦਾ। ਅਸੀਂ ਇਸ ਦਰਦ ਨੂੰ ਅਣਗੌਲਿਆ ਕਰ ਦਿੰਦੇ ਹਾਂ। ਜਦੋਂ ਕੰਮ 'ਤੇ ਜਾਣਾ ਤਾਂ ਕਾਫੀ ਜ਼ਿਆਦਾ ਦਰਦ ਹੁੰਦਾ, ਤੇ ਫਿਰ ਜਦੋਂ ਅਗਲਾ ਕਹਿੰਦਾ ਵੀ ਮੇਰੇ ਤਾਂ ਦਰਦ ਹੁੰਦਾ, ਮੈਂ ਕੰਮ 'ਤੇ ਨਹੀਂ ਜਾਂਦਾ ਹੈ, ਤੇ ਉਹ ਦਰਦ ਜਿਹੜਾ ਹਟਦਾ ਤਾਂ ਨਹੀਂ, ਘੱਟ ਜਾਂਦਾ। ਲੱਤਾਂ ਜਕੜ ਜਾਂਦੀਆਂ ਨੇ। ਇਹ ਖੇਤਰਪਾਲ ਦੀ ਮੈਂ ਨਿਸ਼ਾਨੀਆਂ ਦੱਸ, ਲੱਤਾਂ ਜਕੜ ਜਾਂਦੀਆਂ ਨੇ, ਸਿਰ ਭਾਰੀ ਹੋ ਜਾਂਦਾ, ਸਰੀਰ ਐਂ ਲੱਗਣ ਲੱਗ ਜਾਂਦਾ ਜਿਵੇਂ ਕਿੰਨੇ ਵਜਨ ਕੋਈ ਸੌ ਦੋ ਸੌ ਕਿੱਲੋ ਵਜਨ ਸਰੀਰ ਦੇ ਉੱਤੇ ਰੱਖਦਾ। ਇਹ ਇਹਦੇ ਲੱਛਣ ਹੁੰਦੇ ਨੇ।
ਦੇਖੋ, ਜੇ ਤੁਸੀਂ ਇਹ ਛੋਟੇ ਛੋਟੇ ਕੰਮ ਕਰੋਗੇ ਤਾਂ ਤੁਸੀਂ ਇਹ ਇਹ ਨਹੀਂ ਹੈਗਾ ਵੀ ਅੱਜ ਕਰ ਲਿਆ ਤੇ ਫਿਰ ਜਦੋਂ ਨਹੀਂ ਕਰੋਗੇ ਫਿਰ ਇਹ ਚੀਜ਼ ਹੱਲਾ ਬੋਲੂਗੀ। ਤੁਸੀਂ ਇਹ ਜਿਹੜੇ ਮੈਂ ਤੁਹਾਨੂੰ ਛੋਟੇ ਛੋਟੇ ਟੋਟਕੇ, ਜਿਹੜੇ ਟੋਟਕੇ ਨਾਲ ਵੀ ਤੁਹਾਡਾ ਫਾਇਦਾ ਹੋ ਗਿਆ, ਉਹਦਾ ਲੜ ਨਾ ਫਿਰ ਛੱਡਿਓ, ਉਹ ਟੋਟਕੇ ਨੂੰ ਉਸੇ ਤਰ੍ਹਾਂ ਕਰਦੇ ਰਹੋ। ਕਿਸੇ ਵੀ ਟੋਟਕੇ ਨਾਲ ਤੁਹਾਡਾ ਫਾਇਦਾ ਹੁੰਦਾ ਨਾ, ਜਿੰਨਾ ਹੋ ਗਿਆ, ਬਸ ਫਿਰ ਉੱਥੇ ਆਪਦੀ ਗਰਾਰੀ ਜਿਹੜੀ ਹੈਗੀ ਖੜਾ ਦਿਓ, ਉਹਨੂੰ ਕਰਦੇ ਰਹੋ, ਖੜਾਇਓ ਨਾ ਵੀ ਇਹ ਸਾਡਾ ਫਾਇਦਾ ਹੋ ਗਿਆ ਜੀ, ਹੁਣ ਅਸੀਂ ਇਹ ਟੋਟਕੇ ਤੇ ਕੀ ਲੈਣਾ ਨਾ। ਦੇਖੋ, ਇਹ ਜਿਹੜੀ ਚੀਜ਼ਾਂ ਨੇ ਇਹਨਾਂ ਨੂੰ ਕੋਈ ਸੰਗਲ ਨਹੀਂ ਪਾ ਸਕਦਾ। ਬਸ ਇੰਨਾ ਕੁ ਜ਼ਰੂਰ ਆ, ਤੁਹਾਡਾ ਘਰ ਆ ਜਿਹੜਾ ਕਵਰ ਹੋ ਚੁੱਕਾ। ਮੇਰਾ ਗੱਡੀ ਤੋਂ ਵੀ ਪਾਇਆ ਹੋਇਆ ਤੇ ਬਾਹਰ ਅੰਦਰ ਜਾਣ ਤੋਂ ਵੀ ਪਾਇਆ। ਹਰ ਇੱਕ ਟੋਟਕਾ ਮੈਂ ਛੋਟੇ ਛੋਟੇ ਪਾਉਣੀ ਆ, ਜਿਹੜਾ ਵੀ ਤੁਹਾਡੇ ਉੱਤੇ ਕੰਮ ਕਰਦਾ, ਤੁਹਾਨੂੰ ਲੱਗਦਾ ਵੀ ਸਾਡਾ ਇਹਦੇ ਨਾਲ ਤਾਂ ਬਹੁਤ ਫਾਇਦਾ ਹੋ ਗਿਆ, ਬਸ ਉਹਦਾ ਲੜ ਫੜ ਲਓ, ਉਸ ਟੋਟਕੇ ਦਾ ਖਹਿੜਾ ਨਾ ਛੱਡੋ। ਇੰਨਾ ਕੁ ਕੰਮ ਆ, ਤੁਹਾਡੇ ਘਰ ਲਈ ਭਲਾ। ਦੇਖੋ, ਮੈਂ ਕੋਈ ਪੈਸਾ ਤਾਂ ਲੈਂਦੀ ਨਹੀਂ ਗੀ, ਨਾ ਮੈਂ ਲੈਵਾਂ, ਨਾ ਮੈਂ ਲਿਆ ਤੇ ਨਾ ਮੈਂ ਲੈਣਾ ਵਾ। ਬਸ ਮੈਨੂੰ ਤਾਂ ਇਹੀ ਬੜੀ ਖੁਸ਼ੀ ਮਿਲਦੀ ਹੈ ਜ਼ਿਆਦਾ ਅਗਲਾ ਲਿਖਦਾ ਜੀ ਸਾਡਾ ਫਾਇਦਾ ਹੋ ਗਿਆ ਹੈ। ਮੈਂ ਉਹ ਵੀ ਬਹੁਤ ਲੋਕ ਘੱਟ ਲਿਖਦੇ ਨੇ, ਬਹੁਤ ਜ਼ਿਆਦਾ ਘੱਟ। ਮੈਨੂੰ ਇੰਨਾ ਪਤਾ ਵੀ ਜਿਨ੍ਹਾਂ ਦੇ ਫਾਇਦੇ ਹੁੰਦੇ ਨੇ ਓਨੇ ਨਹੀਂ ਲਿਖਦੇ। ਪਤਾ ਕੀ ਉਹਨਾਂ ਨੂੰ ਡਰ ਇੱਕ ਵੀ ਸਾਡਾ ਜੀ ਸਟੇਟਸ ਲਾ ਦਿੰਦੀ ਆ। ਦੇਖੋ, ਸਟੇਟਸ ਮੈਨੂੰ ਇਹਦੇ ਕਰਕੇ ਲਾਉਣਾ ਪੈਂਦਾ ਫੇਸਬੁੱਕ ਤੇ, ਇੱਕ ਲੋਕਾਂ ਨੂੰ ਇੱਕ ਆਇਆ ਵੀ ਇਹ ਬੁੜੀ ਐਵੇਂ ਬਕਵਾਸ ਮਾਰਦੀ ਆ। ਦੇਖੋ, ਤੁਹਾਨੂੰ ਇੰਨਾ ਤਾਂ ਹਰ ਇੱਕ ਨੂੰ ਪਤਾ ਵੀ ਕਿਸੇ ਦਾ ਰਿਸ਼ਤੇਦਾਰ ਅੱਜ ਕੱਲ੍ਹ ਜਿਹੜਾ ਫੇਸਬੁੱਕ ਤੇ, YouTube ਤੇ, ਆਲਾ ਸੋਸ਼ਲ ਮੀਡੀਆ ਤੇ ਆ ਗਿਆ, ਉਹਦੇ ਰਿਸ਼ਤੇਦਾਰ ਤਾਂ ਉਹਨੂੰ ਊਈਂ ਵੈਸੇ ਹੀ ਬੁਰਾ ਮਨਾਉਣ ਲੱਗ ਜਾਂਦੇ ਨੇ। ਨਾਲੇ ਪਤਾ ਸਭ ਨੂੰ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਇੰਨਾ ਬੁਰਾ ਮਨਾਉਣ ਲੱਗ ਜਾਂਦੇ ਨੇ। ਉਹਨੂੰ ਤਾਂ ਇਹ ਕਹਿੰਦੇ ਨੇ ਵੀ ਕਦੇ ਮਰ ਜਾਵੇ, ਬਸ ਸੋਸ਼ਲ ਮੀਡੀਆ ਤੇ ਆ ਗਿਆ, ਹੁਣ ਇਹ ਖਤਮ ਹੋ ਜਾਵੇ। ਪਤਾ ਨਹੀਂ ਇੰਨੀ ਕਿਉਂ ਨਫ਼ਰਤ ਕਰਦੇ ਨਾਲ। ਦੁਨੀਆ ਦੇਖੋ ਆਉਂਦੀ ਆ, ਕੋਈ ਗਲਤ ਕੰਮ ਨਹੀਂ, ਆਪਾਂ ਕੋਈ ਨੱਚ ਟੱਪ ਕੇ ਵੀਡੀਓ ਨਹੀਂ ਪਾਉਂਦੇ, ਕੋਈ ਆਪਾਂ ਕਿਸੇ ਕੁੜੀ ਜਾਂ ਮੁੰਡੇ ਨੂੰ ਘਰੇ ਸੱਦ ਕੇ ਕੋਈ ਚੰਗਾ ਮਾੜਾ ਕੰਮ ਨਹੀਂ ਕਰਵਾਉਂਦੇ, ਨਾ ਹੀ ਆਪਾਂ ਕਿਸੇ ਨੂੰ ਸੱਦਣਾ। ਬਥੇਰੇ ਲੋਕ ਮੈਨੂੰ ਕਹਿੰਦੇ ਨੇ ਅਸੀਂ ਤੁਹਾਡੇ ਘਰੇ ਆਉਣਾ, ਮੈਂ ਕਿਹਾ, ਮੈਂ ਕਹਿੰਦੀ ਵੀ ਮੇਰੇ ਘਰੇ ਆ ਕੇ ਕੀ ਕਰਨਾ? ਜੋ ਮੈਂ ਤੁਹਾਨੂੰ ਦੱਸ ਰਹੀ ਹਾਂ ਵੀਡੀਓ ਦੇ ਵਿੱਚ ਸਭ ਕੁਝ ਹੈ ਕਿ ਨਹੀਂ? ਘਰੇ ਤਾਂ ਕੁਝ ਨਹੀਂ ਹੈਗਾ ਮੇਰੇ, ਹੈ। ਜੇ ਘਰੇ ਸੱਦੂ ਤੁਹਾਨੂੰ ਫਿਰ ਪਤਾ, ਘਰੇ ਤਾਂ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਲਟਾਈਆਂ ਬਥੇਰੀਆਂ ਕਰਾ ਚੁੱਕੇ ਹੋ, ਮੈਨੂੰ ਸਾਰਾ ਪਤਾ। ਇਹ ਸਾਰੇ ਗਰੀਬ ਬੰਦੇ ਦਿਲਚਸਪੀ ਨਾਲ ਕਰ ਰਹੇ ਨੇ, ਜਿਹੜੇ ਖੋਖਲ ਹੋ ਚੁੱਕੇ ਨੇ ਜਾਂ ਉਹ ਲੋਕ ਕਰ ਸਕਦੇ ਨੇ ਵਿਚਾਰੇ, ਜਿਹੜਾ ਸਿਆਣਿਆਂ ਕੋਲੇ ਫਿਰ ਫਿਰ ਕੇ ਆਪਦਾ ਘਰ ਬਰਬਾਦ ਕਰ ਚੁੱਕੇ ਨੇ। ਉਹਨਾਂ ਨੂੰ ਇਹ ਆ ਵੀ ਚਲੋ ਜੇ ਇਹ 'ਚ ਸਾਡਾ ਫਾਇਦਾ ਨਹੀਂ ਤਾਂ ਇਹਦੇ ਵਿੱਚ ਨੁਕਸਾਨ ਵੀ ਕੋਈ ਨਹੀਂ ਗਾ, ਪਰ ਫਾਇਦਾ ਹੁੰਦਾ ਜ਼ਰੂਰ ਆ, ਪਰ ਇਹ ਨਹੀਂ ਪਤਾ ਵੀ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਅੱਛਾ ਜੀ, ਨਮਸਕਾਰ।